ਗੋਡਿਆਂ ਦੇ ਭਾਰ ਹੁਣ ਕਰ ਲਿਆ ਉਹਨਾਂ ਪਾ ਕੇ ਨਸ਼ਿਆਂ ਦੇ ਵੱਸ 'ਚ ਪੰਜਾਬ ਨੂੰ। ਖਾਧੀਆਂ ਸੀ ਸੌਹਾਂ ਨਸ਼ਾ ਬੰਦ ਕਰਵਾਉਣਾ, ਗਲ ਪੈਂਦੇ ਅੱਜ ਦੱਸੀਏ ਜਨਾਬ ਨੂੰ। ਹੋ ਪੀੜ ਸਾਡੀ ਵਧੀ ਜਾਵੇ ਸੁਣਦਾ ਨਾ ਕੋਈ, ਪੀੜ ਸਾਡੀ ਵਧੀ ਜਾਵੇ ਸੁਣਦਾ ਨਾ ਕੋਈ। ਸਭ ਚੋਰ ਕੁੱਤੇ ਆਪੋ ਚ ਰਲੇ, ਲੱਟ ਲੱਟ ਮੱਚਦਾ ਏ ਸਿਵਾ ਜਦੋਂ ਪੁੱਤ ਦਾ, ਉਦੋਂ ਮਾਵਾਂ ਦਾ ਵੀ ਕਾਲਜਾ ਬਲੇ। ਲੱਟ ਲੱਟ ਮੱਚਦਾ ਏ ਸਿਵਾ ਜਦੋਂ ਪੁੱਤ ਦਾ, ਉਦੋਂ ਮਾਵਾਂ ਦਾ ਵੀ ਕਾਲਜਾ ਬਲੇ। ਇੱਕ ਪੀੜ੍ਹੀ ਸਾਡੀ ਅੱਤਵਾਦੀ ਅੱਖ ਮਾਰੀ, ਦੂਜੀ ਪੀੜ੍ਹੀ ਫਿਰ ਨਸ਼ਿਆਂ ਨੇ ਖਾ ਲਈ। ਮਸਾਂ ਮਸਾਂ ਪੁੰਗਰੀ ਸੀ ਫਸਲ ਜਵਾਨੀ ਵਾਲੀ, ਉਹ ਵੀ ਚੰਦਰਿਆਂ ਧੱਕੇ ਨਾਲ ਵਾਹ ਲਈ। ਗਲ ਜਾਂਦਾ ਏ ਪਿਆ ਜਿਵੇਂ ਮੁਰਦਾ ਸਰੀਰ, ਗਲ ਜਾਂਦਾ ਏ ਪਿਆ ਜਿਵੇਂ ਮੁਰਦਾ ਸਰੀਰ, ਸਾਡੇ ਹੱਡ ਪੈਰ ਇੰਜ ਨੇ ਗਲੇ। ਹੋ ਲੱਟ ਲੱਟ ਮੱਚਦਾ ਏ ਸਿਵਾ ਜਦੋਂ ਪੁੱਤ ਦਾ, ਉਦੋਂ ਮਾਵਾਂ ਦਾ ਵੀ ਕਾਲਜਾ ਬਲੇ। ਓਏ ਉਦੋਂ ਮਾਵਾਂ ਦਾ ਵੀ ਕਾਲਜਾ ਬਲੇ। ਇਹ ਹਾਲਾਤ ਨੇ।
ਕਿੰਨਾ ਦਰਦ ਆ ਨਾ ਇਹਦੇ ਵਿੱਚ ਵੀ।
ਹਾਂ
ਵਾਕਿਆ ਹੀ ਜਦੋਂ ਕੋਈ ਨੌਜਵਾਨ ਜਿਹੜਾ ਪੁੱਤ ਜਾਂਦਾ ਤੇ ਮਾਂ ਤੇ ਪਿਓ ਦਾ ਜਿਹੜਾ ਹਿਰਦਾ ਵਲੂੰਧਰਿਆ ਜਾਂਦਾ।
ਜੀ
ਕਿਤੇ ਨਸ਼ੇ ਆ ਗਏ, ਕਿਤੇ ਬਾਹਰ ਚਲੇ ਗਏ ਨਾ, ਪੰਜਾਬ ਕਿਤੇ ਨਾ ਕਿਤੇ ਰੁਲਿਆ।
ਬਿਲਕੁਲ।
ਤੇ ਉਹ ਹੁਣ ਵੀ ਪਰ ਫਿਰ ਉੱਠ ਖੜਾ ਹੋ ਜਾਂਦਾ। ਇਹ ਗੁਰੂਆਂ ਪੀਰਾਂ ਦੀ ਬਖਸ਼ਿਸ਼ ਬੜੀ ਹੈ ਇੱਥੇ, ਹੈ ਨਾ।
ਹਾਂ
ਤੇ ਫਿਰ ਉੱਠ ਕੇ ਫਿਰ ਆਪਦਾ ਫਿਰ।
ਦੇਖੋ ਬਾਬੇ, ਪਤਾ ਮੈਂ ਪਹਿਲਾਂ ਵੀ ਮੇਰੇ ਇੱਕ ਇੰਟਰਵਿਊ 'ਚ ਮੈਂ ਗੱਲ ਕੀਤੀ ਸੀ, ਸਾਡਾ ਮੁਲਕ ਉਹ ਹੈਗਾ ਪੰਜਾਬ, ਅਸੀਂ ਬਹੁਤ ਕਰਮ ਵਾਲੇ ਹਾਂ, ਅਸੀਂ ਖੁਸ਼ਕਿਸਮਤ ਹਾਂ। ਮੈਂ ਕਹਿੰਦਾ ਵੀ ਬਹੁਤ ਸਿੰਗਰਾਂ ਨੇ ਗਾਣੇ ਵੀ ਕੀਤੇ ਸੀ ਵੀ ਸਾਡਾ ਇਸੀ ਵੀ ਕਹਿਣ ਦਾ ਮਤਲਬ ਸਟੇਟ ਦੇ ਵਿੱਚ, ਪੰਜਾਬ ਦੇ ਵਿੱਚ ਫੇਰ ਜਨਮ ਹੋਵੇ।
ਹੂੰ ਹੂੰ ਹੂੰ
ਪੰਜਾਬ ਵਰਗਾ ਦੇਸ਼, ਸਟੇਟ ਇਹਦੇ ਵਰਗੀ ਨਹੀਂ ਹੋਣੀ ਕਿਤੇ ਵੀ।
ਹੂੰ ਹੂੰ
ਤੁਸੀਂ ਇੱਕ ਗੱਲ ਦੇਖੋ, ਸਾਡੇ ਪੰਜਾਬ ਨੂੰ ਪੰਜਾਬ ਡੋਬਿਆ, ਸਿਆਸਤਾਂ ਨੇ ਡੋਬਿਆ, ਚਾਹੇ ਕਹਿ ਲਓ ਕਿਵੇਂ ਨਾ ਕਿਵੇਂ ਕਹਿ ਲਓ, ਉਹਨੂੰ ਡੋਬਿਆ ਨਾ, ਪੰਜਾਬ ਦੇ ਨਾਲ ਪੰਜਾਬ ਹੀ ਖੜਾ ਨਾ।
ਹੂੰ। ਹਾਂ ਬਿਲਕੁਲ। ਹੂੰ, ਬਿਲਕੁਲ। ਜਿਹੜਾ ਵੀ ਆਇਆ ਇਹ ਤੇ ਲੁੱਟ ਕੇ ਗਿਆ। <chuckles> ਹਾਂ।
ਹਾਂ, ਤੇ ਕਹਿਣ ਦਾ ਮਤਲਬ ਵੀ ਇਹ ਉਹ ਮੁਲਕ ਆ ਜਿੱਥੇ ਪਾਣੀ ਦੀ ਬੋਤਲ 100-100 ਦੀ ਵਿਕਦੀ ਆ ਨਾ, ਸਾਡੇ ਵਾਲੇ ਲੰਗਰ ਲਾ ਦਿੰਦੇ ਨੇਗੇ।
ਹੂੰ ਹੂੰ ਹਾਂ।
ਸਾਨੂੰ ਮਾਣ ਆ ਸਾਡੇ ਪੰਜਾਬ ਤੇ, ਸਾਨੂੰ ਅਸੀਂ ਜਿੱਥੇ ਜਿਹੜੀ ਮਿੱਟੀ ਨਾਲ ਜੁੜੇ ਆਂਗੇ ਆਪਦੇ ਆਪਦੇ ਮੁਲਕ ਤੇ, ਚਾਹੇ ਕੋਈ ਵੀ ਆ, ਬਿਹਾਰੀ ਕਿਤੇ ਮਾਣ ਨਹੀਂ ਕਰਦੇ ਆਪਦੇ ਮੁਲਕ ਤੇ।
ਹੂੰ। ਹਾਂ, ਬਿਲਕੁਲ।
ਅਸੀਂ ਬਿਹਾਰ 'ਚ ਚਲੇ ਜਾਈਏ, ਉਹ ਸੇਠ ਬਣ ਜਾਂਦੇ ਨੇ ਉੱਥੇ।
ਉਹ ਕਹਿੰਦੇ ਅਸੀਂ।
ਹਾਂ, ਤੇ ਅਸੀਂ ਤਾਂ ਫੇਰ ਵੀ ਇਹ ਪੰਜਾਬ ਦੇ ਵਿੱਚ ਜੰਮਿਆ, ਅਸੀਂ ਸਰਦਾਰਾਂ ਦੇ ਘਰੇ ਜਨਮ ਲਿਆ ਹੈਗਾ ਤੇ ਸਾਨੂੰ ਮਾਣ।
ਹੂੰ ਹੂੰ। ਸਭ ਤੋਂ ਵੱਡੀ ਗੱਲ ਇਹ ਗੱਲ ਹੈਗੀ ਹੈ ਨਾ ਵੀ ਜਿਹੜੀ ਤੁਹਾਨੂੰ ਦਸਤਾਰ ਜਿਹੜੀ ਬਖਸ਼ੀ ਹੈ ਗੁਰੂਆਂ ਨੇ, ਸਰਦਾਰੀ ਬਖਸ਼ੀ ਹੈ ਜਿਹੜੀ ਹੈ ਨਾ।
ਹਾਂ ਹਾਂ, ਉਹੀ ਗੱਲ ਕਰਦੇ ਸੀ ਨਾ ਆਪਾਂ। ਕਹਿਣ ਦਾ ਮਤਲਬ ਜਿਹੜੀ ਸਾਡੀ ਦਸਤਾਰ ਆ ਨਾ, ਤੇ ਤੁਸੀਂ ਮੋਨੇ ਬੰਦੇ ਦੇ ਪੱਗ ਬੰਨ੍ਹ ਕੇ ਤੁਸੀਂ ਲੁਧਿਆਣੇ ਦੇ ਵਿੱਚ ਭੇਜ ਦਿਓ, ਸਰਦਾਰ ਕਹਿ ਕੇ ਗੱਲ ਕਰਨਗੇ ਬਈ ਇਹ ਵੀ।
ਹੂੰ
ਇਹ ਗੱਲ ਨੋਟ ਕਰ ਲਿਓ।
ਹੂੰ ਹੂੰ
ਤੇ ਸਾਡਾ ਪੰਜਾਬ, ਸਾਡੀ ਜਿਹੜੀ ਦਸਤਾਰ ਆ, ਸਾਡੀ ਪੱਗ ਆ, ਉਹੀ ਪੰਜਾਬ ਆ ਸਾਡਾ। ਅਸੀਂ ਉਹਨੂੰ ਪੰਜਾਬ ਨੂੰ ਨਾਲ ਲੈ ਕੇ ਚੱਲਦੇ ਆਂਗੇ।
ਹੂੰ ਹੂੰ।
ਤੁਸੀਂ ਕਦੇ ਬਾਹਰਲੇ ਮੁਲਕ 'ਚ ਜਾਓ, ਕਦੇ ਅਰਬ ਕੰਟਰੀ 'ਚ ਚਲੇ ਜਾਓ, ਤੁਹਾਨੂੰ ਉੱਥੋਂ ਦੇ ਅਰਬੀ ਲੋਕ ਇਹ ਕਹਿਣਗੇ ਵੀ ਸਰਦਾਰ ਪੰਜਾਬ ਤੋਂ ਆ।
ਹਾਂ, ਉੱਥੇ ਜਿਹੜਾ ਦਸਤਾਰ ਆ।
ਬਸ ਸਾਡੀ ਪਹਿਚਾਣ, ਸਾਨੂੰ ਦੱਸਣਾ ਨਹੀਂ ਪੈਂਦਾ।
ਹੂੰ। ਇੱਥੇ ਕੋਈ ਸੁਣਾ ਦਿਓ ਲਾਈਨਾਂ ਕੋਈ ਦਸਤਾਰ ਜਾਂ ਪੱਗ ਦੇ ਉੱਪਰ ਕੁਝ ਲਾਈਨਾਂ।
ਇੱਕ ਬਾਈ ਉਹਦਾ ਰਵਿੰਦਰ ਗਰੇਵਾਲ ਦਾ ਗਾਣਾ, ਮੈਂ ਬਾਈ ਨੂੰ ਪਹਿਲਾਂ ਬਹੁਤ ਸੁਣਦਾ ਰਿਹਾ।
ਆਉਂਦੀ ਦਿਮਾਗ 'ਚ ਕੋਈ? ਹਾਂ। ਅੱਛਾ।
ਹਾਂ, ਕਹਿੰਦੇ ਨਹੀਂ ਹੁੰਦੇ ਵੀ ਯਾਰ ਕਈ ਬੰਦੇ ਨੂੰ ਨਾ ਇੱਕ ਉਹਨੂੰ ਸੁਣਨਾ ਫੇਵਰੇਟ ਸਿੰਗਰ ਹੁੰਦਾ ਹੈਗਾ।
ਹੂੰ।
ਹਾਂ, ਵੀ ਉਹ ਚੀਜ਼ ਹੈ ਨਾ।
ਹੂੰ।
ਉਸ ਕਹਿੰਦਾ, ਹੋ ਸਾਡੀ ਪੱਗ ਨਾਲ ਵੱਖਰੀ ਪਛਾਣ ਜੱਗ ਤੇ, ਹੋ ਕੀਤਾ ਪੱਗ ਨੇ ਹੈ ਉੱਚਾ ਸਾਡਾ ਮਾਣ ਜੱਗ ਤੇ, ਜਾਣ ਸਰਦਾਰੀਆਂ ਨਾ ਰੁੱਲੇ ਹੋ ਪੰਜਾਬੀਓ, ਹੋ ਕਿਤੇ ਪੱਗ ਬੰਨਣੀ ਨਾ ਜਾਇਓ ਭੁੱਲਿਓ ਪੰਜਾਬੀਓ, ਹੋ ਪੱਗ ਬੰਨਣੀ ਨਾ ਜਾਇਓ ਭੁੱਲਿਓ ਪੰਜਾਬੀਓ।
ਆ ਬੜਾ ਬਹੁਤ ਮਸ਼ਹੂਰ ਹੋਇਆ ਸੀ ਗਾਣਾ ਹਨਾ। ਇਹ ਤਾਂ
ਇਹਦੀ ਕੰਪੋਜ਼ ਹੋਰ ਗਾਤੀ ਮੈਂ ਉਹਦੀ, ਉਹਨਾਂ ਨੇ ਵੀ ਸੋਹਣੀ ਗਾਈ ਸੀ, ਪਰ ਬੋਲ ਆ ਨਾ, ਹਾਂ ਬੋਲ ਤੁਹਾਡੇ ਦਿਲ 'ਚ ਹੋਣ ਵਧੀਆ।
ਅੱਛਾ। ਹਾਂ। ਹੂੰ। ਬਾਕੀ ਜਿਹੜੀ ਸਾਨੂੰ ਥੋੜਾ ਇੰਸਟਰੂਮੈਂਟ ਬਾਰੇ ਦੱਸੋ ਕਿਹੜੇ ਕਿਹੜੇ ਆ ਕੀ ਹਨਾ।
ਹਾਂਜੀ ਹਾਂਜੀ, ਇਹ ਆਪਣਾ ਤੂੰਬੀ ਹੈ ਤੇ ਇਹਦੇ ਇੱਕ ਤਾਰਾ ਜਿਹੜਾ ਇਹ ਪਿਆ ਆਪਣੇ, ਦੋ ਤਾਰਾ ਜੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਹੂੰ। ਅੱਛਾ, ਦੋ ਤਾਰਾ। ਹਾਂ, ਕੁਝ ਸੁਣਾਓ ਸਾਨੂੰ ਮਾੜਾ ਜਿਹਾ ਇਹਦੇ ਤੇ ਵੀ ਹਨਾ। ਆਹ ਦੋ ਤਾਰੇ ਤੇ ਸੁਣਾ ਦਿਓ।
ਹਾਂਜੀ ਹਾਂਜੀ
ਵਾਹ ਜੀ ਵਾਹ।
ਜੀ, ਇਹ ਆਪਣੇ ਆ ਗਏ ਹੈ।
ਇਹ ਤੇ ਕੁਛ ਸੁਣਾ ਵੀ ਦਿਓ ਸਾਨੂੰ, ਇਹ ਤੇ ਕੁਛ, ਇਹ ਤੇ ਕੁਛ ਸੁਣਾ ਵੀ ਦਿਓ।
ਹੋ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਚੱਲ ਵਿਆਹ ਕਰਵਾਈਏ ਵੇ ਰਾਂਝਣਾ ਤੂੰ ਕਾਲਾ ਮੈਂ ਗੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਨਹੀਂ ਨਾ ਵਧੀਆ। ਸੋ ਇਹਨੂੰ ਕਹਿੰਦੇ ਆ ਆਪਾਂ ਦੋ ਤਾਰਾ।
ਦੋ ਤਾਰਾ
ਵਾਹ ਜੀ ਵਾਹ।
ਇਹਨੇ ਫਿਊਜ਼ਨ ਬਣਾਉਣਾ ਆਪਣਾ ਸਾਰਾ ਹੁਣ।
ਅੱਛਾ।
ਇਹ ਬਾਬਾ ਜੀ ਆ ਗਏ ਲਗੋਜੇ,
ਅੱਛਾ ਜੀ।
ਸਾਡੇ ਪੰਜਾਬ ਦਾ ਸੋਹਣਾ ਸਾਜ਼ ਜਿਹਨੂੰ ਆਪਾਂ ਕਹਿ ਦਈਏ।
ਇਹ ਬਾਂਸਰੀ ਟਾਈਪ ਹੁੰਦਾ?
ਹੈਂ ਜੀ, ਇਹ ਬਾਂਸਰੀ ਸਿੰਗਲ ਹੋ ਗਈ, ਇਹ ਡਬਲ ਫਲੂਟ ਕਹਿ ਲਈਏ ਇਹਨੂੰ ਆਪਾਂ, ਅੰਗਰੇਜ਼ ਡਬਲ ਫਲੂਟ ਕਹਿੰਦੇ, ਸਾਡੇ ਵਾਲੇ ਲਗੋਜੇ, ਮੱਟੀਆਂ, ਨਗੋਜੇ ਕਹਿੰਦੇ ਨੇ, ਸਿੱਧੇ ਜਿਹੇ ਸ਼ਬਦ ਨੇ ਨਗੋਜੇ, ਅਗਲਾ ਕਹਿੰਦਾ ਨਗੋਜੇ ਨਾ ਗਾਉਂਦਾ ਗਾ।
ਬਾਂਸਰੀ ਟਾਈਪ ਹੀ ਆ। ਹੂੰ। ਹਾਂ, ਮੱਟੀਆਂ। ਹੂੰ।
ਹਾਂ
ਹਾਂ। ਵਾਹ ਜੀ ਵਾਹ। ਇਹ ਤੇ ਕਿੰਨਾ ਕੁ ਜ਼ੋਰ ਲੱਗਦਾ ਵਜਾਉਣ ਤੇ?
ਬਹੁਤ ਜ਼ਿਆਦਾ ਜੀ,
ਅੱਛਾ।
ਸਾਜ਼ ਕੋਈ ਵੀ ਹੈ ਤਪੱਸਿਆ ਹੀ ਹੈ ਜੀ।
ਹਾਂ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਵੀ।
ਹਾਂ, ਆਹ ਵੀ ਸਾਜ਼ ਇੱਕ, ਇਹ ਮੈਂ ਸਪੈਸ਼ਲੀ ਚੱਕ ਕੇ ਲਿਆਇਆ, ਮੈਂ ਕਿਹਾ ਵੀ ਆਪਣੀ ਇੰਟਰਵਿਊ ਦੇ ਵਿੱਚ ਇਹਦੇ ਵੀ ਜ਼ਿਕਰ ਕਰਾਂਗੇ।
ਅੱਛਾ, ਇਹ ਕੀ ਚੀਜ਼ ਹੈਗੀ ਆ? ਇਹ ਮੈਟਲ ਦੀ ਹੈ ਨਾ ਇਹ? ਲੋਹੇ।
ਹਾਂਜੀ ਹਾਂ,
ਇਹ ਵੀ ਵਜਾਉਂਦੇ ਹੁੰਦੇ ਸੀਗੇ?
ਇਹ ਆਪਣੇ ਪੰਜਾਬ ਦਾ ਸਾਜ਼ ਨਹੀਂ ਹੈਗਾ, ਇਹ ਰਾਜਸਥਾਨ ਦਾ ਸਾਜ਼ ਹੈ ਜੀ, ਜਾਂ ਅਸਾਮ 'ਚ ਵੱਜਦਾ ਹੈ।
ਅੱਛਾ। ਕਿਵੇਂ ਵਜਾਉਂਦੇ ਆ?
ਜਿਵੇਂ ਆਪਾਂ ਕਹਿ ਦਈਏ ਸਾਡੇ ਲਗੋਜੇ ਹੋ ਗਏ, ਤੂੰਬੀ ਹੋ ਗਈ, ਉਹਨਾਂ ਦਾ ਇਹ ਆ।
ਹੂੰ।
ਇਹ ਪੰਜਾਬੀ ਗਾਣਿਆਂ ਦੇ ਵਿੱਚ ਵੀ, ਜਿਵੇਂ ਆਪਾਂ ਕਹਿ ਦਈਏ ਵੀ ਬਾਲੀਵੁੱਡ ਗਾਣੇ ਹੋ ਗਏ, ਉਹਦੇ ਵਿੱਚ ਵੀ ਹੋਇਆ ਵਾ ਇਹ।
ਅੱਛਾ। ਹੂੰ।
ਹਾਂ, ਇਹ ਬੋਲਾਂ ਦੀ ਜਿੱਦਾਂ ਮੂੰਹ ਦੇ ਨਾਲ ਇਹਦਾ ਕਨੈਕਸ਼ਨ ਹੈਗਾ, ਜਿਵੇਂ ਅਲਗੋਜੇ ਵੀ ਆਏ ਸੀਗੇ, ਇੱਦਾਂ ਹੀ ਆ।
ਅੱਛਾ, ਮਾੜਾ ਵਜਾ ਕੇ ਦਿਖਾਇਓ ਉਹਨੂੰ ਕਿੱਦਾਂ ਵੱਜਦਾ ਇਹ। ਅੱਛਾ। ਹੂੰ ਹੂੰ ਹੂੰ, ਹੂੰ। ਅੱਛਾ।
ਇਹਨੂੰ ਮੋਰ ਚੰਗ ਕਹਿੰਦੇ ਆਗੇ।
ਅੱਛਾ।
ਹਾਂ, ਤੇ ਬਹੁਤ ਸੋਹਣਾ ਸਾਜ਼ ਆ, ਦੇਖ ਲਓ ਇਹਦੀ ਮਠਾਸ, ਇਹਦੀ ਕਲਿੱਕ।
ਹੂੰ। ਅੱਛਾ, ਅੰਦਰੋਂ ਵੀ ਹਵਾ ਮਾਰਨੀ ਪੈਂਦੀ ਹੈ ਜਾਂ ਬੁੱਲ੍ਹਾਂ?
ਹਾਂ ਹਾਂ, ਬੁੱਲਾਂ ਨਾਲ ਹੀ ਕਹਿੰਦਾ, ਜੀਭ ਦਾ ਕਨੈਕਸ਼ਨ ਆਪਾਂ ਕਹਿ ਦਈਏ ਵੀ ਆਪਾਂ ਜਿਵੇਂ ਕੋਈ ਵੀ ਜਿਵੇਂ ਅਲਗੋਜ਼ਿਆਂ ਦੇ ਵੀ ਹਨਾ, ਆਪਾਂ ਅਲੱਗ-ਅਲੱਗ ਤਰੀਕੇ ਨਾਲ ਵਜਾਉਂਦੇ ਆ ਬਹੁਤ ਬੰਦੇ।
ਹੂੰ। ਅੱਛਾ, ਜਿਵੇਂ ਕਹਿੰਦੇ ਜਿਵੇਂ ਹੁਣ ਤੂੰਬੀ ਆ, ਇਹ ਸੁਰ ਵੀ ਦਿੰਦੀ ਆ, ਤਾਲ ਵੀ ਦਿੰਦੀ ਆ ਨਾਲ, ਹਨਾ?
ਹਾਂ
ਜਿਹੜੇ ਸਟਰਿੰਗ ਇੰਸਟਰੂਮੈਂਟ ਆ ਸਾਰੇ ਨਾ, ਇਹ ਤਾਲ ਵੀ ਨਾਲ ਦਿੰਦੀ ਆ ਨਾ।
ਹਾਂ ਹਾਂ, ਬਿਲਕੁਲ ਬਿਲਕੁਲ। ਪਤਾ ਕੀ ਆ, ਦੇਖੋ ਕਹਿਣ ਦਾ ਮਤਲਬ ਵੀ ਇਹਦੇ ਖੱਲ ਲੱਗੀ ਆ ਨਾ, ਇਹਦੇ ਖੱਲ ਦਾ ਰੋਲ ਆ ਮੇਨ।
ਹੂੰ। ਹੂੰ।
ਹੁਣ ਤਾਰ ਇਕੱਲੀ ਥੋੜ੍ਹਾ ਵੱਜੂਗੀ,
ਹਾਂ। ਹਾਂ, ਇਹ ਤਾਂ ਵੇਖੋ ਮਾੜਾ ਜਿਹਾ ਸੁਣਾ ਦਿਓ, ਕੁਲਦੀਪ ਮਾਣਕ ਦਾ ਸੁਣਾ ਦੇ ਕੋਈ, ਜਿਵੇਂ ਨੀ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ।
ਦੇਖ ਲੈ।
<laughs>
ਇਹਦੇ ਨਾਲ ਆਪਾਂ ਹਾਂ ਹੋਰ ਵੀ ਮਾਣਕ ਸਾਹਿਬ ਦਾ ਪਤਾ ਕੀ ਆ, ਉਹਨਾਂ ਦਾ ਇੱਕ ਸਟਾਈਲ ਵੀ ਵੱਖਰਾ ਸੀਗਾ, ਟਫ ਗਾਣੇ ਨੇ ਉਹਨਾਂ ਦੇ ਹਨਾ, ਉਹਨਾਂ ਨੂੰ ਗਾਉਣਾ ਬਹੁਤ ਔਖਾ ਹੈਗਾ।
ਹੂੰ। ਹਾਂ ਬਿਲਕੁਲ। ਹੂੰ। ਹਾਂ, ਤੁਸੀਂ ਸੁਣਾ ਦਿਓ ਕੁਛ ਹੋਰ ਇੱਥੇ ਫਿਰ।
ਹਾਂ, ਆਪਾਂ ਪਤਾ ਕੀ, ਹਰ ਬੰਦੇ ਦਾ ਆਪਣਾ ਸਟਾਈਲ ਆ, ਜੋ ਵੀ ਲਹਿਜਾ ਹਨਾ।
ਹੂੰ।
ਹਾਂ,
ਹੂੰ, ਸੁਣਾ।
ਇੱਕ ਮੇਰਾ ਫੇਵਰੇਟ Song ਹੈਗਾ।
ਅੱਛਾ, ਸੁਣਾ ਦੇ ਫਿਰ ਜੀ।
ਹਾਂ, ਹੋ ਮਨ ਵਿੱਚ ਵਸਣਾ ਸੱਜਣਾ ਵੇ ਰਹਿਣਾ, ਅੱਖੀਆਂ ਤੋਂ ਦੂਰ ਮਨ ਵਿੱਚ ਵਸਣਾ, ਮਨ ਵਿੱਚ ਵਸਣਾ ਸੱਜਣਾ ਵੇ ਰਹਿਣਾ, ਅੱਖੀਆਂ ਤੋਂ ਦੂਰ। ਤੂੰ ਕੀ ਜਾਣੇ ਸੱਜਣਾ ਮੈਂ ਇੱਥੇ ਕਿੰਨੀ ਮਜਬੂਰ, ਮਨ ਵਿੱਚ ਵਸਣਾ। ਇੱਕ ਤੂੰ ਹੀ ਸੈ ਸਾਡਾ, ਤੂੰ ਵੀ ਮੋੜ ਗਿਓ ਮੁਖ, ਲਾਇਆ ਨਿੱਕੀ ਜਿੰਨੀ ਜਿੰਦ ਨੂੰ ਪਹਾੜ ਜਿੱਡਾ ਦੁੱਖ, ਲਾਇਆ ਨਿੱਕੀ ਜਿੰਨੀ ਜਿੰਦ ਨੂੰ ਪਹਾੜ ਜਿੱਡਾ ਦੁੱਖ। ਮੈਂ ਵੀ ਰੋਵਾਂ ਰੋਂਦਾ ਤਾਂ ਤੂੰ ਵੀ ਹੋਵੇਂਗਾ ਜ਼ਰੂਰ, ਮਨ ਵਿੱਚ ਵਸਣਾ ਸੱਜਣਾ ਵੇ ਰਹਿਣਾ, ਅੱਖੀਆਂ ਤੋਂ ਦੂਰ ਮਨ ਵਿੱਚ ਵਸਣਾ।
ਹੂੰ। ਵਾਹ।
ਕਹਿੰਦਾ ਦੇਖੋ ਤੂੰ ਵੀ ਕਈ ਬੰਦਿਆਂ ਨੂੰ ਵਜਾਉਣੀ ਨਹੀਂ, ਸਾਹ ਹੀ ਰੱਖ ਲੈਂਦੇ ਅਗਲਾ।
ਹਾਂ ਹਾਂ, ਸਹੀ ਗੱਲ ਆ। ਇਹ ਕੀ ਚੀਜ਼ ਹੈ ਫਿਰ?
ਇਹ ਕਹਿਣ ਦਾ ਮਤਲਬ ਸਾਡਾ ਸਾਜ਼ ਆ ਜੀ ਜੋਗੀਆਂ ਦਾ।
ਅੱਛਾ।
ਅੱਜ ਮਾਡਰਨ ਬਣ ਕੇ ਆ ਗਿਆ ਸੀ।
ਅੱਛਾ। ਸੱਪ ਸੁੱਪ ਨਾ ਨਿਕਲਿਆ ਵੀ ਕਿਤੋਂ ਨਾ। ਹੂੰ। ਮੈਂ ਸੱਪ ਨਾ ਨਿਕਲਿਆ ਕਿਤੇ, ਫੜਿਆ ਵੀ ਜਾਣਾ।
ਫੜ ਵੀ ਲਵਾਂਗੇ, ਗੱਲ ਕਿਹੜੀ ਹੈ, ਲੈ ਦੱਸੋ।
ਅੱਛਾ।
ਅੱਜ ਜੀਨ ਪਾਈ ਆ ਤਾਂ ਸੱਪ ਵੀ ਫੜ ਲਾਂਗੇ। ਨਹੀਂ ਨਹੀਂ ਜੀ, ਹਾਸੇ ਖੇਡੇ
ਇਹ ਸਾਰੇ ਕਿਵੇਂ ਤੁਸੀਂ ਇੱਕ ਇੱਕ ਕਰਕੇ ਸਿੱਖੇ ਫਿਰ, ਕਿੱਦਾਂ ਉਸਤਾਦ ਕਿੰਨਾ ਤੋਂ?
ਨਹੀਂ। ਇਹ ਸਭ ਅਕਾਲ ਪੁਰਖ ਦੀ ਕਿਰਪਾ ਭਗਵਾਨ ਦੀ ਜੀ।
ਅੱਛਾ।
ਬਸ ਜਦੋਂ ਉਹਦੀ ਨਿਗਾਹ ਸਵੱਲੀ ਹੋ ਗਈ ਫਿਰ ਹਨਾ,
ਹੂੰ। ਤੁਸੀਂ ਮੈਂ ਦੇਖਿਆ ਵੀ ਬਹੁਤ ਸਿੰਗਰਾਂ ਜਿਹੜੇ ਆਪਣੇ ਮਕਬੂਲ ਸਿੰਗਰ ਨੇ ਨਾ, ਬੜਿਆਂ ਨਾਲ ਹਨਾ, ਮਤਲਬ ਬੜਿਆਂ ਨਾਲ ਗਾਇਆ, ਕਿੰਨਾ ਕਿੰਨਾ ਨਾਲ ਗਾਇਆ ਤੁਸੀਂ?
ਸਭ ਉਹਦੀ ਕਿਰਪਾ ਵਡਿਆਈ ਹੈ ਜੀ ਉਹਦੀ। ਮੈਂ ਕਹਿੰਦਾ ਵੀ ਜਿਹੜੇ ਲੈਜੈਂਡ ਜੀ ਬੰਦੇ ਨੇਗੇ, ਇੱਕ ਦੋ ਹੀ ਰਹਿ ਗਏ ਹੋਣਗੇ ਜੀ।
ਅੱਛਾ।
ਹਾਂਜੀ ਹਾਂ, ਜਿਹੜੇ ਪੰਜਾਬੀ ਸਾਜ਼ਾਂ ਨੂੰ ਪਿਆਰ ਕਰਦੇ ਆ, ਉਹ ਉਹਨਾਂ ਨਾਲ ਆਪਣਾ ਚਲੋ ਪਿਆਰ ਕਹਿ ਲਓ, ਅਟੈਚਮੈਂਟ ਕਹਿ ਲਓ, ਉਹਨਾਂ ਦੀ ਮੁਹੱਬਤ ਕਹਿ ਲਓ ਸਾਡੇ ਪ੍ਰਤੀ, ਹੈ ਨਾ।
ਸਾਰਿਆਂ ਨਾਲ ਗਾਇਆ। ਹੂੰ। ਹਾਂ।
ਹਾਂ, ਅਤੇ ਉਹਦੇ ਕਰਕੇ ਬਾਈ ਬਲਕਾਰ ਨਕੀਲਾ ਅਤੇ ਆਪਣੇ ਹੋਰ।
ਹਾਂ। ਅੱਛਾ।